ਅੱਜ ਸੰਸਾਰ ਦੇ ਅੰਦਰ ਬਹੁਤ ਮਾਰ ਪੈ ਰਹੀ ਹੈ ਸਾਧ ਸੰਗਤ ਜੀ। ਜੇ ਸਾਹਿਬ ਤੋਂ ਪੁੱਛੀਏ, ਸੱਚੇ ਪਾਤਸ਼ਾਹ ਕਿਰਪਾ ਕਰਕੇ ਦੱਸੋ ਸਾਡੇ ਨਾਲ ਕੀ ਹੋ ਰਿਹਾ ਹੈ? ਮਹਾਰਾਜ ਕਹਿੰਦੇ, ਦੱਦਾ ਦੋਸ਼ ਨਾ ਦੇਉ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਜੇਹਾ ਬੀਜੈ ਸੋ ਲੁਣੈ ਕਰਮਾ ਸੰਦੜਾ ਖੇਤ। ਹੁਣ ਇਹਦਾ ਇਲਾਜ ਕੀ ਹੈ? ਇਹਦਾ ਇਲਾਜ ਹੈ ਮਾਲਕ ਦੇ ਨਾਲ ਜੁੜਨਾ ਪਿਆਰਿਓ। ਜਿੰਨਾ ਸਮਾਂ ਅਸੀਂ ਉਹ ਤੋਂ ਦੂਰ ਰਵਾਂਗੇ, ਟੁੱਟੇ ਰਵਾਂਗੇ, ਦੂਰੀ ਬਣਾਈ ਰੱਖਾਂਗੇ, ਓਨਾ ਸਮਾਂ ਦੁੱਖ ਆਉਂਦੇ ਰਹਿਣਗੇ ਸਾਧ ਸੰਗਤ ਜੀ। ਦੋਇ ਪੁੜ ਚੱਕੀ ਜੋੜ ਕੇ ਪੀਸਣ ਆਏ ਬਹਿਠ, ਦਰ ਰਹੇ ਸੋ ਉਬਰੈ ਨਾਨਕ ਅਜਬ ਡਿਠ। ਜਿਵੇਂ ਚੱਕੀ ਦੇ ਪੁੜ ਦੋ ਚੱਲਦੇ ਨੇ, ਉਹਦੇ ਵਿੱਚ ਦਾਣੇ ਜਿਹੜੇ ਹੈ, ਜਿੰਨੇ ਦਾਣੇ ਆਪਾਂ ਪਾ ਦਈਏ, ਉਹ ਪੀਸੇ ਜਾਂਦੇ ਨੇ, ਉਹਨਾਂ ਦਾ ਆਟਾ ਬਣਦਾ ਜਾਂਦਾ। ਹੁਣ ਉਹਦੇ ਵਿੱਚ ਇੱਕ ਸੈਂਟਰ ਦੇ ਵਿੱਚ ਕਿੱਲੀ ਲੱਗੀ ਹੁੰਦੀ ਹੈ, ਕਿੱਲੀ ਇੱਕ ਸੈਂਟਰ ਦੇ ਵਿੱਚ ਲੱਗੀ ਹੁੰਦੀ ਹੈ ਤੇ ਜਿਹੜੇ ਦਾਣੇ ਕਿੱਲੀ ਦੇ ਨਾਲ ਲੱਗ ਜਾਂਦੇ ਨੇ, ਉਹ ਬਚ ਜਾਂਦੇ ਨੇ, ਬਾਕੀ ਸਾਰੇ ਦਾਣੇ ਪੀਸੇ ਜਾਂਦੇ ਨੇ ਸਾਧ ਸੰਗਤ। ਇਸੇ ਤਰ੍ਹਾਂ ਇਹ ਸੰਸਾਰ ਦੇ ਅੰਦਰ ਉਹ ਮਾਲਕ ਵਾਹਿਗੁਰੂ ਆਪ ਹੈ, ਲੇਕਿਨ ਅਸੀਂ ਉਹਨੂੰ ਪਛਾਣਦੇ ਨਹੀਂ ਸਾਧ ਸੰਗਤ। ਹੁਣ ਸਮਾਂ ਜਿਹੜਾ ਹੈ ਜੀਵ ਵਾਸਤੇ ਸਦਾ ਹੀ ਹੈ ਪਿਆਰਿਓ, ਇਹ ਨਹੀਂ ਕਿ ਅੱਜ ਹੈ, ਸਦਾ ਹੀ ਹੈ ਸਾਧ ਸੰਗਤ। ਐਸਾ ਸਮਾਂ। ਤੇ ਜਿਹੜੇ ਜੀਵ ਉਸ ਮਾਲਕ ਦੇ ਨਾਲ ਜੁੜ ਜਾਣਗੇ ਨਾ, ਉਹ ਤੇ ਬਚ ਜਾਣਗੇ, ਬਾਕੀ ਜਿਹੜੇ ਹੈ ਸਭ ਹੈ ਦੁੱਖਾਂ ਦੀ ਚੱਕੀ ਵਿੱਚ ਪੀਸੇ ਜਾਣਗੇ ਔਰ ਜਨਮ ਮਰਨ ਦੀ ਚੱਕੀ ਦੇ ਵਿੱਚ ਸਾਧ ਸੰਗਤ ਜੀ ਪੀਸੇ ਜਾਣਗੇ। ਅੱਜ ਹੜ੍ਹਾਂ ਤੋਂ ਪ੍ਰਭਾਵਿਤ ਹੋਈ ਦੁਨੀਆ ਕਿਵੇਂ ਤਰਾਸ ਤਰਾਸ ਕਰਦੀ ਹੈ, ਕਿਵੇਂ ਰੋ ਰਹੀ ਨੇ ਪਿਆਰੇ। ਹੁਣ ਅਸੀਂ ਦੋਸ਼ ਇੱਕ ਦੂਜੇ ਨੂੰ ਦਿੰਦੇ ਹਾਂ, ਠੀਕ ਹੈ, ਇਹ ਕੜੀਆਂ ਨੇ, ਜੁੜ ਜਾਂਦੀਆਂ ਨੇ, ਕਾਰਨ ਬਣ ਜਾਂਦੇ ਨੇ। ਸਾਨੂੰ ਲੱਗਦਾ ਹੁੰਦਾ ਵੀ ਫਲਾਨੇ ਨੇ ਸਾਡੇ ਨਾਲ ਆਹ ਕਰ ਦਿੱਤਾ, ਆਮ ਸਰਕਾਰਾਂ ਤੇ ਦੋਸ਼ ਜਿਹੜਾ ਦਿੱਤਾ ਜਾਂਦਾ ਹੈ। ਪਰ ਇਹ ਜੇ ਪਿੱਛੋਂ ਲੈ ਕੇ ਦੇਖਿਆ ਜਾਵੇ ਤੇ ਸਭ ਸਾਡੇ ਕਰਮਾਂ ਦਾ ਹੀ ਸੌਦਾ ਹੈ ਪਿਆਰੇ। ਉਹ ਰਾਜੇ, ਉਹ ਹੁਕਮਰਾਨ ਜਿਹੜੇ ਆਪਣੇ ਫਰਜ਼ ਨੂੰ ਨਹੀਂ ਪਛਾਣਦੇ, ਜੇ ਸਾਨੂੰ ਅੱਜ ਮਿਲੇ ਹੋਏ ਨਾ, ਤੇ ਉਹ ਸਾਡੇ ਕਰਮਾਂ ਦੀ ਖੇਤੀ ਹੈ ਸਾਧ ਸੰਗਤ ਜੀ। ਗੱਲ ਕਰਮਾਂ ਤੋਂ ਸ਼ੁਰੂ ਹੋ ਕੇ ਕਰਮਾਂ ਤੇ ਮੁੱਕ ਜਾਂਦੀ ਹੈ ਪਿਆਰੇ। ਸੋ ਦੁੱਖਾਂ ਤੋਂ ਬਚਣਾ, ਉਸ ਮਾਲਕ ਨਾਲ ਜੁੜਨਾ, ਤੇ ਜੇ ਅਸੀਂ ਉਹਦੇ ਟੁੱਟੇ ਰਵਾਂਗੇ ਤੇ ਦੁੱਖ ਇਸੇ ਤਰ੍ਹਾਂ ਹੀ ਕਰਨਗੇ ਸਾਡੇ ਨਾਲ ਪਿਆਰੇ।